ਇਹਦੀ ਕੀਮਤ ਹੈਗੀ ਆ ਜੀ 36,000 ਰੁਪਈਆ।
36,000 ਓਨਲੀ।
36,000 ਦੇ ਵਿੱਚ ਆਪਾਂ ਪਹੁੰਚ ਕਰ ਦਾਂਗੇ ਪੂਰੇ ਹਿੰਦੁਸਤਾਨ ਦੇ ਵਿੱਚ।
ਡਿਲੀਵਰੀ ਚਾਰਜ ਅਲੱਗ ਤੋਂ ਰਹੂਗਾ?
ਫ੍ਰੀ।
ਲਓ ਜੀ, ਬਾਈ ਕਹਿੰਦਾ ਸਿਰਫ 36,000 ਰੁਪਿਆ ਕੀਮਤ ਹੈ ਇਹਦੀ, ਡਿਲੀਵਰੀ ਚਾਰਜ ਵੀ ਨਹੀਂ ਲੱਗਣਾ, ਆਲ ਇੰਡੀਆ ਫ੍ਰੀ ਆ।
ਹਾਂ, ਆਲ ਓਵਰ ਇੰਡੀਆ ਫ੍ਰੀ ਆ। ਤੋਂ ਵੱਡੀ ਗੱਲ ਇਹ ਆ ਕਿ ਜਿਹੜਾ ਇਹਦਾ ਇੰਜਨ ਵੀ ਆ, ਸਾਰਾ ਵਾਟਰਪ੍ਰੂਫ ਆ।
ਵਾਟਰ ਕਿਸਾਨ ਭਾਈ ਲੱਗਿਆ ਰਵੇ।
ਮੈਂ ਕਿਹਾ ਜੀ ਕੱਦੂ ਦੇ ਵਿੱਚ ਚਲਾ ਲਵੇ ਇਹਨੂੰ, ਪੂਰਾ ਆਪਣੇ ਭਿਗੋ ਦੇਵੇ, ਕੋਈ ਦਿੱਕਤ ਨਹੀਂ ਆਊ। ਸਾਰਾ ਇੰਜਨ ਸੀਲਡ ਆ, ਵਾਟਰਪ੍ਰੂਫ ਇੰਜਨ ਆ।
ਤੇ ਇੱਕ ਗੱਲ ਹੋਰ ਵੀ ਹੈ ਵੀ ਆਲ ਇੰਡੀਆ ਦੇ ਵਿੱਚ ਡਿਲੀਵਰੀ ਫ੍ਰੀ ਆ ਤੇ ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ ਪਲਾਊ ਇਹ ਨਾਲ ਫ੍ਰੀ ਦਿੱਤਾ ਜਾਊਗਾ।
ਤੁਹਾਡਾ ਇੰਜਨ ਖਰਾਬ ਹੋ ਜੇ, ਤੁਹਾਡਾ ਗੇਅਰ ਬਾਕਸ ਖਰਾਬ ਹੋ ਜੇ, ਤੁਹਾਡਾ ਪਲਾਊ ਟੁੱਟ ਜਾਵੇ,
ਭਾਵੇਂ ਜਿਹੜੇ ਨਾਲ ਸਮਾਨ ਦਵੋਗੇ ਉਹਦੇ ਵਿੱਚ
ਕੋਈ ਵੀ ਬਲੇਡ ਤੱਕ ਵੀ ਟੁੱਟ ਜੇ, ਬਲੇਡ ਤੱਕ ਵੀ ਟੁੱਟ ਜੇ ਭਾਈ ਜੀ, ਆਪਾਂ ਫ੍ਰੀ ਆਫ ਕਾਸਟ ਕਿਸਾਨ ਭਾਈ ਦੇ ਘਰ ਪਹੁੰਚ ਕਰ ਦਾਂਗੇ।
ਨਵਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਦੇ ਵਿੱਚ। ਅੱਜ ਆਪਾਂ ਤੁਹਾਨੂੰ ਇੱਕ ਛੋਟੀ ਜਿਹੀ ਚੀਜ਼ ਦਿਖਾਉਣੇ ਆ। ਇਹ ਚੀਜ਼ ਛੋਟੀ ਜ਼ਰੂਰ ਆ, ਪਰ ਇਹਦੇ ਕੰਮ ਬਹੁਤ ਵੱਡੇ ਵੱਡੇ ਆ, ਕਿਉਂਕਿ ਹੁਣ ਟਾਈਮ ਚੱਲੀ ਜਾਂਦਾ ਝੋਨੇ ਦੇ ਵਿੱਚ ਕੱਦੂ ਕਰਨ ਦਾ। ਇਹਦੇ ਨਾਲ ਕੱਦੂ ਵੀ ਹੋ ਜਾਣਾ। ਇਹਦੇ ਨਾਲ ਜੇ ਆਪਾਂ ਬਾਗ ਦੇ ਵਿੱਚੋਂ ਘਾਹ ਕੱਢਣਾ, ਖਾਲੀਆਂ ਚੋਂ ਘਾਹ ਕੱਢਣਾ, ਉਹਨਾਂ 'ਚ ਰੋਟਾਵੇਟਰ ਮਾਰਨਾ, ਕੋਈ ਮੂਲੀਆਂ ਬੀਜਣੀਆਂ, ਮੈਂ ਨਾ ਟੋਟਲ ਕੰਮ ਹੁੰਦੇ ਜਿਹੜੇ 40 ਸੰਦ ਇਹ ਖਿੱਚਦਾ। ਤੇ ਆਪਾਂ ਬਾਈ ਨਾਲ ਕਰਾਂਗੇ ਗੱਲਬਾਤ ਤੇ ਜਾਣਾਂਗੇ ਵੀ ਇਹ ਕੀ ਚੀਜ਼ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ। ਹੋਰ ਭਰਾ ਜੀ, ਠੀਕ ਹੋ?
ਬਹੁਤ ਵਧੀਆ ਜੀ। ਇਸ ਟਾਈਮ ਆਪਾਂ ਕਿੱਥੇ ਖੜੇ ਆ ਜੀ? ਲੋਕੇਸ਼ਨ ਕੀ ਆ ਆਪਣੀ?
ਇਹ ਆਪਣਾ ਜੀ ਮਲੇਰਕੋਟਲਾ ਲੁਧਿਆਣਾ ਰੋਡ ਆ। ਜਿਹੜੀ ਆਪਣੀ ਕੰਪਨੀ ਦਾ ਨਾਮ ਆ ਰਾਜਾ ਬਾਈ ਇੰਟਰਪ੍ਰਾਈਜ਼ ਦੇ ਨਾਮ ਤੇ ਆ।
ਰਾਜਾ ਬਾਈ ਇੰਟਰਪ੍ਰਾਈਜ਼, ਠੀਕ ਹੈ।
ਪਹਿਲਾਂ ਆਪਾਂ ਸਪਰੇਅ ਪੰਪ ਬਣਾਉਂਦੇ ਸੀਗੇ, ਉਸ ਤੋਂ ਪਹਿਲਾਂ ਜਨਰੇਟਰ ਬਣਾਉਂਦੇ ਸੀਗੇ, ਤੇ ਇਸ ਟਾਈਮ ਦੇ ਵਿੱਚ ਆਪਾਂ ਯਾਨੀ ਕਿ ਹੁਣ 5 ਤੋਂ 10 ਸਾਲ ਹੋ ਗਏ ਸਾਨੂੰ ਆਹ ਜਿਹੜੇ ਰੂਟਾਵੀਟਰ ਬਣਾਉਂਦਿਆਂ ਨੂੰ।
ਆਹ ਚੀਜ਼ ਬਣਾਉਣੇ 5 ਤੋਂ 10 ਸਾਲ ਹੋ ਗਏ।
ਚੀਜ਼, ਹਾਂ, 5 ਤੋਂ 10 ਸਾਲ ਹੋ ਗਏ।
ਠੀਕ ਹੈ।
ਇਹਦੇ ਵਿੱਚ ਆਪਣੇ ਕੋਲੇ 15 ਤੋਂ 20 ਮਾਡਲ ਨੇ।
15 ਤੋਂ 20 ਮਾਡਲ। ਇਹ ਕਿਹੜਾ ਮਾਡਲ ਆਪਣਾ?
ਇਹ ਜਿਹੜਾ ਮਾਡਲ ਆ ਸਭ ਤੋਂ ਜ਼ਿਆਦਾ ਵਿਕਣ ਵਾਲਾ, ਜਿਵੇਂ ਆਪਣੇ ਬਾਗ ਦੇ ਵਿੱਚ ਹੋ ਗਿਆ, ਸਬਜ਼ੀ ਦੇ ਵਿੱਚ ਹੋ ਗਿਆ, ਜਾਂ ਮਲਟੀਪਰਪਜ਼ ਕੰਮ ਕਰੂਗਾ ਆਪਣਾ।
ਕੋਈ ਵੀ ਕੰਮ ਕਰ ਦੂ ਖੇਤੀਬਾੜੀ ਵਾਲਾ।
ਇਹਦੇ ਵਿੱਚ ਆਪਾਂ ਪਹਿਲਾਂ ਇੰਜਨ ਦੀ ਗੱਲ ਕਰੀਏ, 7.5 ਹਾਰਸ ਪਾਵਰ ਦਾ ਪੈਟਰੋਲ ਦਾ ਇੰਜਨ ਆ, 4 ਸਟ੍ਰੋਕ।
ਪੈਟਰੋਲ ਦਾ ਇੰਜਨ ਹੈ ਤੇ ਹਾਰਸ ਪਾਵਰ ਹੈਗਾ 7.5, ਹਨਾ?
7.5 HP, 245 CC ਦਾ ਇੰਜਨ ਲੱਗਿਆ ਹੋਇਆ।
245 ਸੀਸੀ।
4 ਸਟ੍ਰੋਕ ਦਾ ਮਤਲਬ ਕੀ ਹੁੰਦਾ ਵੀ ਇਹਦੇ ਵਿੱਚ ਕੱਲਾ ਪੈਟਰੋਲ ਪੈਣਾ।
ਕੱਲਾ ਪੈਟਰੋਲ।
ਹਾਂ, ਜਿਹੜੇ ਪਹਿਲਾਂ ਇੰਜਨ ਹੁੰਦੇ ਸੀ ਉਹਦੇ ਵਿੱਚ ਮੁਗਲ ਆਇਲ ਪਾਉਣਾ ਪੈਂਦਾ ਸੀਗਾ। ਉਹ ਕਈ ਵਾਰ ਕੀ ਕਰਦੇ, ਕਿਸਾਨ ਭਾਈ ਪਾਉਣਾ ਭੁੱਲ ਜਾਂਦਾ ਸੀਗਾ ਤੇ ਉਹ ਇੰਜਨ ਜਾਮ ਹੋ ਜਾਂਦੇ ਸੀਗੇ। ਹੁਣ ਇਦਾਂ ਦਾ ਹਾਂ।
ਵੀ ਉਹ ਝੰਜਟ ਖਤਮ ਹੋ ਗਿਆ। ਤੇ ਗਰਮ ਗੁਰਮ ਨਹੀਂ ਵੀ ਨਹੀਂ ਹੁੰਦਾ?
ਇਹਨੂੰ ਲਗਾਤਾਰ ਤੁਸੀਂ 5 ਤੋਂ 10 ਘੰਟੇ ਯੂਜ਼ ਕਰੋਗੇ, ਕੋਈ ਵੀ ਦਿੱਕਤ ਨਹੀਂ ਆਊਗੀ, ਕਿਉਂਕਿ ਇਹਦੇ ਵਿੱਚ ਕੀ ਹੈ, ਜਿਹੜਾ ਇੰਜਨ ਦੇ ਵਿੱਚ ਮੁਗਲ ਆਇਲ ਅਲੱਗ ਤੋਂ ਪੈਂਦਾ, ਠੀਕ ਹੈ ਜੀ, ਇਹਦੇ ਵਿੱਚ ਗੇਅਰ ਬਕਸਾ ਅਲੱਗ ਤੋਂ ਪੈਂਦਾ। ਇਹਦੇ ਵਿੱਚ ਟਰੈਕਟਰ ਵਾਂਗੂ ਹੀ ਆਪਾਂ ਕਰਤਾ, ਇੰਜਨ ਆਇਲ ਅਲੱਗ ਪੈਂਦਾ, ਗੇਅਰ ਆਇਲ ਅਲੱਗ ਪੈਂਦਾ, ਮਤਲਬ ਕਿ ਇਹ ਡਰਾਈ ਨਹੀਂ ਹੈਗਾ।
ਠੀਕ ਹੈ।
ਜਿੰਨਾ ਇਹਦੇ ਵਿੱਚ ਤੇਲ ਜ਼ਿਆਦਾ ਆਊਗੀ, ਓਨਾ ਹੀ ਇਹਦੀ ਲਾਈਫ ਜ਼ਿਆਦਾ ਆ।
ਠੀਕ ਹੈ।
ਤੇ ਫੁੱਲੀ ਆਟੋਮੈਟਿਕ ਮਸ਼ੀਨ ਆ ਇਹ। ਕੱਲੀ ਕਿਸਾਨ ਭਾਈ ਨੇ ਕੀ ਕਰਨਾ, ਆਹ ਦੇਖੋ ਰੇਸ ਆ।
ਲੈ ਬਈ, ਇੱਥੋਂ ਆ ਕੇ ਦਿਖਾ ਬਾਈ ਹੁਣ। ਆਹ ਰੇਸ ਹੈ ਇਹਦੀ?
ਹਾਂ, ਰੇਸ ਦੱਬਤੀ, ਉਸ ਤੋਂ ਮਗਰ ਤੁਸੀਂ ਕਲੱਚ ਦੱਬ ਦੇਣਾ, ਇਹਨੇ ਆਪਣਾ ਵਰਕ ਕਰਨਾ ਸਟਾਰਟ ਕਰ ਦੇਣਾ।
ਠੀਕ ਹੈ।
ਠੀਕ ਹੈ ਜੀ। ਇਹਦੇ ਨਾਲ 50 ਅਟੈਚਮੈਂਟ ਲਾਈ ਜਾਂਦੀਆਂ ਨੇ।
50?
ਸਪਰੇਅ ਪੰਪ ਹੋ ਗਿਆ, ਵਾਟਰ ਪੰਪ ਹੋ ਗਿਆ, ਕਲਟੀਵੇਟਰ ਹੋ ਗਿਆ, ਸੁਹਾਗਾ ਹੋ ਗਿਆ, ਔਰ ਮਿੱਟੀ ਲਾਉਣ ਵਾਲਾ ਫਾਲਾ ਵੀ ਹੋ ਗਿਆ ਤੇ ਆਪਣਾ ਰੂਟਾਵੀਟਰ ਵੀ ਹੋ ਗਿਆ।
ਰੋਟਾਵੇਟਰ।
ਔਰ ਰੂਟਾਵੀਟਰ ਦੇ ਵਿੱਚ ਇਹੋ ਜਿਹੀ ਐਡਜਸਟਮੈਂਟ ਆਪਣੇ ਇਹ ਆਪਣੇ ਜਿਹੜਾ ਰੋਟਾਵੇਟਰ ਇਸ ਹਿਸਾਬ ਨਾਲ ਤਿਆਰ ਕੀਤਾ ਹੋਇਆ ਕਿ ਆਪਣੇ ਬਾਗ ਵਾਲੇ ਭਾਈ ਦੇ ਵੀ ਕੰਮ ਆ ਜਾਵੇ, ਕਿਸਾਨ ਭਾਈ ਦੇ ਤੇ ਸਬਜ਼ੀ ਵਾਲੇ ਦੇ ਵੀ।
ਇਹ ਆਪਾਂ ਲਾ ਕੇ ਵੀ ਦਿਖਾਵਾਂਗੇ ਬਾਈ।
ਲਾ ਕੇ ਆਪਾਂ ਲਾਈਵ ਡੈਮੋ ਵੀ ਕਰਕੇ ਦਿਖਾਵਾਂਗੇ। ਇਹਦੇ ਵਿੱਚ ਆ ਦੇਖੋ, ਤੁਸੀਂ ਦੇਖ ਸਕਦੇ ਹੋ ਪਿੰਨਾਂ ਲਾਈਆਂ ਹੋਈਆਂ ਨੇ, ਆਹ ਦੇਖੋ, ਹਰ ਇੱਕ ਕਲਿੱਪ ਲਾਈ ਹੋਈ।
ਇਹ ਨਿਕਲ ਜਾਣਗੇ ਹਨਾ?
ਹਾਂ, ਇਹ ਆਪਣੇ 8 ਇੰਚ ਤੋਂ ਲੈ ਕੇ 2.5 ਫੁੱਟ ਤੱਕ ਐਡਜਸਟਮੈਂਟ ਆ।
2.5 ਫੁੱਟ ਤੱਕ ਵੀ ਇਹ ਜੇ ਆਪਾਂ ਸਾਰਾ ਜਗਾੜਮੈਂਟ ਲਾ ਦਈਏ ਇਹਦੇ, ਇਹ 2.5 ਫੁੱਟ ਥਾਂ ਲੈ ਕੇ ਜਾਊਗਾ।
ਹਾਂ ਜੀ, ਹਾਂ, ਤਾਂ 2.5 ਫੁੱਟ, ਹਾਂ, 2.5 ਫੁੱਟ ਲੈ ਜਾਂਦਾ, ਘੱਟ ਤੋਂ ਘੱਟ 8 ਇੰਚ, ਵੱਧ ਤੋਂ ਵੱਧ 2.5 ਫੁੱਟ।
ਠੀਕ ਹੈ। ਤੇ ਇਹ ਡੂੰਘਾ ਕਿੰਨਾ ਕੁ ਲੱਗਦਾ ਬਾਈ?
ਉਸ ਡੂੰਘਾ ਦੇਖੋ ਜੀ, ਪਾਣੀ ਲੱਗਿਆ ਹੋਇਆ ਬੱਤ ਸੈਰ ਹੋਵੇ, ਜਿਵੇਂ ਆਪਾਂ ਟਰੈਕਟਰ ਚਲਾਉਂਦੇ ਆ ਵੱਡਾ ਆਮ ਤੌਰ ਤੇ ਕਹਿ ਦਿੰਦੇ ਆ, ਜਿਵੇਂ ਬੱਤ ਏਰੀਏ ਚਲਾਉਂਦੇ ਆ ਤਾਂ 7-8 ਇੰਚ ਚਲਿਆ ਜਾਂਦਾ ਜੀ ਇਹ।
7-8 ਇੰਚ ਚਲਿਆ ਜਾਂਦਾ।
ਹਾਂ
ਤੇ ਇਹਦੇ ਆਪਾਂ ਤੁਸੀਂ ਇਹ ਪੈਟਰੋਲ ਪੈਂਦਾ ਹਨਾ, ਇਹਦੀ ਐਵਰੇਜ ਕਿੰਨੀ ਕੁ ਹੈ ਫਿਰ ਵੀ ਘੰਟੇ ਦਾ ਕਿੰਨਾ ਕੁ ਤੇਲ ਤੂਲ ਖਾ ਜਾਂਦਾ?
ਜੀ, ਇਹ 1 ਘੰਟੇ ਦੇ ਵਿੱਚ ਜਿਵੇਂ ਆਪਣੇ ਸਬਜ਼ੀ ਲਾਈ ਹੋਈ ਹੈ, ਬੈੱਡਾਂ ਦੇ ਅੰਦਰ ਚਲਾਉਣਾ, ਵਿੱਘਾ ਤੋਂ ਮਤਲਬ 45 ਮਿੰਟ ਦੇ ਵਿੱਚ ਵਿੱਘਾ ਕਵਰ ਕਰ ਦਿੰਦਾ ਤੇ ਘੰਟੇ ਦੇ ਵਿੱਚ ਇਹ ਜਿਹੜਾ ਤੇਲ ਲਊਗਾ 650 ਗ੍ਰਾਮ ਲੈਣਾ, ਮਤਲਬ ਕਿ 65 ਰੁਪਏ ਦੇ ਵਿੱਚ ਵਿੱਘਾ ਕਰ ਦੇਣਾ ਇਹਨੇ, 60 ਤੋਂ 65 ਰੁਪਏ ਦੇ ਵਿੱਚ।
ਲਓ ਜੀ, ਬਾਈ ਕਹਿੰਦਾ ਜੇ ਆਪਾਂ ਇੱਕ ਵਿੱਘੇ ਨੂੰ ਵਾਹੁਣਾ ਹਨਾ ਇਹਦੇ ਨਾਲ ਵੀ ਰੋਟਾਵੇਟਰ ਮਾਰਨਾ
ਹਾਂ ਜੀ, ਬੈੱਡਾਂ ਦੇ ਵਿੱਚ, ਸਬਜ਼ੀ ਦੇ ਵਿੱਚ ਜੀ।
ਬੈੱਡਾਂ ਦੇ ਵਿੱਚ, ਸਬਜ਼ੀ ਦੇ ਵਿੱਚ, ਤੇ 650 ਗ੍ਰਾਮ ਤੇਲ ਖਾਊਗਾ ਤੇ 45 ਮਿੰਟਾਂ 'ਚ ਇੱਕ ਵਿੱਘਾ ਕੰਮ ਨਿਬੇੜ ਦੂ ਹਨਾ।
ਹਾਂ, ਜੇ ਆਪਣੇ ਖਾਲੀ ਮਤਲਬ ਕਿ ਵਿੱਘਾ ਪਾਉਣਾ ਤਾਂ ਘੰਟੇ ਦੇ ਵਿੱਚ ਵਾਧੂਗਾ
ਵੀ 65 ਰੁਪਏ ਖਰਚਾ ਆਉਂਦਾ, ਸਿਰਫ 65 ਰੁਪਏ ਖਰਚਾ ਆਉਣਾ ਐਸ ਮਿੰਨੀ ਟਰੈਕਟਰ।
ਜੀ। ਪਹਿਲਾਂ ਤਾਂ ਆਪਾਂ ਤੁਹਾਨੂੰ ਚਲਾ ਕੇ ਦਿਖਾ ਦਿੰਨੇ ਆ, ਠੀਕ ਹੈ, ਕੀ ਇਹਦੇ ਨਾਲ ਇੰਪਲੀਮੈਂਟ ਫ੍ਰੀ ਦੇ ਰਹੇ ਆ ਅਸੀਂ, ਤੇ ਉਸ ਤੋਂ ਬਾਅਦ ਇਹਦੀ ਗਾਰੰਟੀ ਵਾਰੰਟੀ ਆ ਤੇ ਕਿਸਾਨ ਭਾਈ ਦੇ ਘਰ ਕਿਵੇਂ ਪਹੁੰਚ ਪਾਊਗਾ ਇਹ। ਤੇ ਪਹਿਲਾਂ ਆਪਾਂ ਲਾਈਵ ਡੈਮੋ ਕਰਦੇ ਹਾਂ।
ਠੀਕ ਹੈ। ਲਓ ਜੀ, ਆਪਾਂ ਤੁਹਾਨੂੰ ਲਾਈਵ ਡੈਮੋ ਦਿਖਾਉਣੇ ਆ। ਹੋ ਸਕਦਾ ਇਹਦੀ ਆਵਾਜ਼ ਜ਼ਿਆਦਾ ਹੋਵੇ। ਬਾਈ ਸਟਾਰਟ ਕਰਕੇ ਦਿਖਾ ਦੇ ਇੱਕ ਵਾਰੀ, ਤੇ ਵੀਡੀਓ ਦੇ ਵਿੱਚ ਆਵਾਜ਼ ਆਊਗੀ।
ਸਟਾਰਟ ਤਾਂ ਬਹੁਤ ਈਜ਼ੀ ਹੈ ਜੀ। ਆ ਦੇਖੋ, ਚੋਕ ਲਾਈ ਹੋਈ ਆ।
ਬਾਈ ਥੋੜੇ ਦੂਰ ਕਰਕੇ ਬਣਾਈ।
ਆ ਦੇਖੋ, ਬਿਲਕੁਲ ਸਿੰਪਲ ਫੰਡਾ, ਕੋਈ ਜ਼ਿਆਦਾ ਉਹ ਲੰਬਾ ਚੌੜਾ ਸਿਸਟਮ ਨਹੀਂ। ਆ ਦੇਖੋ, ਪਹਿਲਾਂ ਤਾਂ ਇੰਜਨ the on off button ਦਿੱਤਾ ਹੋਇਆ ਜੀ,
ਪਹਿਲਾਂ ਆਪਾਂ ਇਹ ਔਨ ਕਰਨਾ।
ਔਨ ਕਰ ਲਿਆ ਜੀ। ਉਸ ਤੋਂ ਬਾਅਦ ਥੋੜਾ ਸਾ ਇਹਦੀ ਐਕਸੀਲੇਟਰ ਦੇ ਲੈਣੀ ਹੈ।
ਠੀਕ ਹੈ, ਠੀਕ ਹੈ,
ਉਸ ਤੋਂ ਬਾਅਦ ਚੋਕ ਲਾ ਲਈ ਜੀ।
ਓਕੇ, ਠੀਕ ਹੈ।
ਉਸ ਤੋਂ ਬਾਅਦ ਰੱਸੀ ਖਿੱਚ ਲੈਣੀ ਹੈ, ਸਟਾਰਟ ਹੋ ਗਿਆ। ਉਸ ਤੋਂ ਬਾਅਦ ਚੋਕ ਬੰਦ ਕਰ ਦਿਓ।
ਇੱਕ ਵਾਰੀ ਚ ਸਟਾਰਟ ਹੋ ਜਾਂਦਾ ਨਾ ਇਹ।
ਬਿਲਕੁਲ ਜੀ ਬਿਲਕੁਲ, ਕਿਉਂਕਿ ਫੋਰ ਸਟ੍ਰੋਕ ਇੰਜਨ ਆ ਇਹ ਤੇ ਈਜ਼ੀ ਸਟਾਰਟਿੰਗ ਆ।
ਠੀਕ ਹੈ, ਠੀਕ ਹੈ। ਸਟਾਰਟਿੰਗ ਇਹਦੀ ਹੋ ਗਈ ਹੈ ਤੇ ਬਾਈ ਹੁਣ ਆਪਾਂ ਨੂੰ ਡੈਮੋ ਕਰਕੇ ਦਿਖਾਊ।
ਆ ਦੇਖੋ, ਕਲੱਚ ਦੱਬ ਲਿਆ, ਚੱਲ ਪਿਆ।
ਐਂ ਚੱਲਦਾ ਨਾ ਇਹ।
ਆ ਦੇਖੋ, ਕਲੱਚ ਦੱਬ ਲਿਆ, ਚੱਲ ਪਿਆ, ਛੱਡ ਤਾਂ ਉੱਥੇ ਰੁਕ ਜਾਣਾ। ਉਸ ਤੋਂ ਵਾਂਗਰ ਆਪਾਂ ਦੇਖੋ ਪਿੰਨਾਂ ਨੇ ਆ ਪਿੰਨਾਂ,
ਨਹੀਂ, ਇਹਦੇ ਬਾਈ ਗੇਅਰ ਗੂਰ ਹੈ ਨਹੀਂਗਾ,
ਆਟੋਮੈਟਿਕ ਗੇਅਰ ਆ ਜੀ ਇਹਦਾ ਸਾਰਾ ਹੀ। ਹਾਂ, ਆ ਦੇਖੋ, ਉਸ ਤੋਂ ਬਾਅਦ ਆਪਾਂ ਪਿੰਨ ਕੱਢਤੀ, ਇਹਦੇ ਵਿੱਚ ਆਪਣਾ ਰੋਟਾਵੀਟਰ ਪੈ ਜਾਣਾ।
ਆਟੋਮੈਟਿਕ ਹੈ। ਅੱਛਾ, ਰੋਟਾਵੇਟਰ ਇੱਥੇ ਪਊਗਾ ਟਾਇਰ ਖੋਲ ਕੇ।
ਹਾਂ,
ਲੈ ਵੀ ਰੋਟਾਵੇਟਰ ਆਪਾਂ ਲਾ ਲਿਆ। ਹੁਣ ਬਾਈ ਦਿਖਾਈ ਚਲਾ ਕੇ ਕਿੰਨਾ ਕੁ ਲੱਗਦਾ ਰੋਟਾਵੇਟਰ। ਲਓ ਜੀ, 7.5 ਹਾਰਸ ਪਾਵਰ ਦਾ ਇਹ ਟਰੈਕਟਰ ਹੈ ਤੇ ਰੋਟਾਵੇਟਰ ਤੁਸੀਂ ਚੈੱਕ ਕਰ ਸਕਦੇ ਹੋ, 2.5 ਫੁੱਟ ਇਹ ਥਾਂ ਲੈ ਕੇ ਜਾਂਦਾ। ਤੇ ਇੱਧਰ ਵੇਖ ਲਓ ਆਪਣੇ ਕਿੰਨਾ ਇਹ ਡੂੰਘਾ ਲੱਗਦਾ। ਬਾਈ ਨੇ ਆਖਿਆ ਸੀਗਾ ਵੀ 5-6 ਤੋਂ ਲੈ ਕੇ 7-8 ਇੰਚ ਤੱਕ ਇਹ ਡੂੰਘਾ ਲੱਗ ਜਾਂਦਾ। ਬਾਕੀ ਥਾਂ ਦੇ ਹਿਸਾਬ ਨਾਲ ਗਿੱਲੇ ਵਾਹਨ ਚ ਲਾਉਣੇ ਆ ਕਿ ਆਪਾਂ ਕਿਵੇਂ ਲਾਉਣੇ ਆ।
ਬਾਈ, ਕਿੰਨਾ ਕੁ ਡੂੰਘਾ ਲੱਗ ਗਿਆ ਇਹ?
4 ਤੋਂ 5 ਇੰਚ ਦਾ ਚਲਾ ਗਿਆ ਭਰਾ।
4 ਤੋਂ 5 ਇੰਚ ਬਾਈ ਕਹਿੰਦਾ ਡੂੰਘਾ ਲੱਗਦਾ, 2.5 ਫੁੱਟ ਥਾਂ ਲੈ ਕੇ ਜਾਂਦਾ। ਤੁਸੀਂ ਇਹ ਆਪਾਂ ਨੂੰ ਉਵੇਂ ਤੇ ਚਲਾ ਕੇ ਦਿਖਾਤਾ ਹਨਾ, ਵਾਹਵਾ ਸਾਰੇ ਏਰੀਏ 'ਚ ਵੀ ਜ਼ਿਆਦਾ ਏਰੀਆ ਲੈ ਕੇ ਜਾਂਦਾ। ਜਿਵੇਂ ਆਪਣੇ ਆ ਮੱਕੀ ਖੜੀ, ਇਹਦੇ ਵਿੱਚ ਖਾਲੀਆਂ, ਇਹਦੇ ਵਿੱਚ ਚਲਾਉਣਾ ਹੋਵੇ ਫੇਰ ਇਹ ਕਿਵੇਂ ਚੱਲੂਗਾ?
ਆਹ ਦੇਖੋ, ਬਿਲਕੁਲ ਸਿੰਪਲ ਸਾ ਹੀ ਫੰਡਾ। ਹੁਣ ਆਪਣੇ ਰੋਟਾਵੇਟਰ ਲਾਇਆ ਸੀਗਾ, ਆਪਣੇ 28 ਇੰਚ ਦਾ ਲਾਇਆ ਸੀ, ਮਤਲਬ ਕਿ 2.5 ਫੁੱਟ ਦਾ ਲਾਇਆ ਸੀ।
2.5 ਫੁੱਟ ਦਾ ਸੀ ਹਨਾ।
ਹੁਣ ਜਿਹੜੀਆਂ ਆਪਣੇ ਇਹਦੇ ਵਿੱਚ ਗੈਪ ਆ ਮੱਕੀ ਦੇ ਵਿੱਚ 8 ਤੋਂ 10 ਇੰਚ ਆ, ਤਾਂ ਆਪਾਂ ਕੀ ਕਰਨਾ, ਆਹ ਪਿੰਨ ਕੱਢ ਦੇਣੀ ਆ, ਆਹ ਨਿਕਲ ਜਾਣਾ ਰੋਟਾਵੇਟਰ।
ਠੀਕ ਹੈ, ਇੱਕ ਪਿੰਨ ਕੱਢਣੀ ਆ।
ਆਹ ਪਿੰਨ ਕੱਢ ਕੇ ਰੋਟਾਵੇਟਰ ਨਿਕਲ ਗਿਆ ਜੀ। ਉਸ ਤੋਂ ਮਗਰੋਂ ਕੀ ਕਰਨਾ ਤੁਸੀਂ, ਆਹ ਸਿੰਗਲ ਸਿੰਗਲ ਪੀਸ ਲਾ ਲੈਣਾ। ਆਹ ਦੇਖੋ, ਇਹ ਆਪਣੇ ਇੱਥੋਂ ਆਹ ਪੀਸ ਕੱਢ ਲੈਣਾ।
ਠੀਕ ਹੈ।
ਤੇ ਇਹ ਕਿਸਾਨ ਭਾਈ ਨੂੰ ਐਡਜਸਟਮੈਂਟ ਵਾਲਾ ਦਵਾਂਗੇ ਆਪਾਂ, ਤੇ ਉਸ ਤੋਂ ਮਗਰੋਂ ਉਹ ਆਪਦੇ ਹਿਸਾਬ ਦੇ ਨਾਲ ਕਰ ਸਕਦਾ।
ਕੱਲਾ ਕੱਲਾ ਨਿਕਲ ਜੂ ਇਹ। ਲਓ ਜੀ, ਵੀ ਇਹ ਕੱਲਾ ਕੱਲਾ ਪੀਸ ਨਿਕਲ ਜੂ, ਉਹਦੇ ਹਿਸਾਬ ਨਾਲ ਆਪਾਂ ਕਿੰਨਾ ਮਰਜ਼ੀ ਇਹਨੂੰ ਚੌੜਾ ਕਰ ਸਕਦੇ ਹਾਂ, ਕਿੰਨਾ ਮਰਜ਼ੀ ਇਹਨੂੰ ਭੀੜਾ ਕਰ ਸਕਦੇ ਹਾਂ।
ਆਹ ਲਓ ਜੀ, ਇਹ ਆਪਣੇ ਹੁਣ ਹੋ ਜਾਣਾ ਇਹ, ਇਹਦੇ ਵਿੱਚ ਦੋ ਐਡਜਸਟਮੈਂਟਾਂ ਨੇ, ਦੋ ਗੋਲੀਆਂ ਦਿੱਤੀਆਂ ਹੋਈਆਂ ਨੇ। ਆਹ ਦੇਖੋ, ਆਹ ਸਿੰਗਲ ਸਿੰਗਲ ਰਹਿ ਗਿਆ ਜੀ।
ਠੀਕ ਹੈ।
ਹੁਣ ਤੁਸੀਂ ਇਹਨੂੰ ਬਾਹਰਲੀ ਗਲੀ 'ਚ ਪਾਓਗੇ 10 ਇੰਚ ਆ, ਹੁਣ ਤੁਸੀਂ ਕਰਨਾ 8 ਇੰਚੀ, ਇਹਨੂੰ ਅਗਲੀ ਗਲੀ ਦੇ ਵਿੱਚ ਪਾ ਲੈਣਾ।
ਅੱਛਾ, ਫੇਰ ਇਹਨੂੰ ਅੰਦਰ ਲੈ ਜੇ ਹਨਾ।
ਹਾਂ, 8 ਤੋਂ 10 ਇੰਚ ਦੇ ਵਿੱਚ ਵੀ ਸਾਡੇ ਦੋ ਸੁਰਾਖ ਦਿੱਤੇ ਹੋਏ ਨੇ, ਆਪਾਂ ਕਰ ਸਕਦੇ ਹਾਂ।
ਠੀਕ ਹੈ, ਇਹ ਵੀ ਬਹੁਤ ਵਧੀਆ ਚੀਜ਼ ਹੈ ਹਨਾ। ਘੱਟ ਥਾਂ ਹੋਵੇ ਜਿਹਦੇ ਕੋਲ, ਜਿਵੇਂ ਖਾਲੀਆਂ ਭੀੜੀਆਂ ਹੁੰਦੀਆਂ, ਕਿਸੇ ਕੋਲ ਚੌੜੀਆਂ ਹੁੰਦੀਆਂ, ਉਸ ਹਿਸਾਬ ਨਾਲ ਆਪਾਂ ਐਡਜਸਟ ਕਰ ਸਕਦੇ ਹਾਂ।
ਤਾਂ ਹੀ ਤੁਹਾਨੂੰ ਮੈਂ ਸਟਾਰਟਿੰਗ 'ਚ ਕਿਹਾ ਸੀ ਭਰਾ ਜੀ ਵੀਡੀਓ ਦੇ ਵੀ ਮਲਟੀਪਰਪਜ਼ ਕੰਮ ਦਊਗੀ ਇਹ।
ਮਲਟੀਪਰਪਜ਼ ਦੇ ਵਿੱਚ ਹੁਣ ਬਾਈ ਆਪਾਂ ਨੂੰ ਚਲਾ ਕੇ ਦਿਖਾਉਂਦਾ, ਇਹ ਥਾਂ ਪੱਟ ਕੇ ਦਿਖਾਊ ਪੂਰਾ, ਖਾਲੀਆਂ ਦੇ ਵਿੱਚ ਪੂਰਾ ਫਿੱਟ ਫਿੱਟ ਆਉਂਦਾ। ਲਓ ਜੀ, ਇਹ ਬਾਈ ਹੁਣ 8 ਇੰਚ ਥਾਂ ਲਈ ਜਾਂਦਾ।
ਆਹ ਲਓ ਜੀ,
8 ਇੰਚ ਇਹ ਖਾਲੀਆਂ ਬਾਈ ਕਹਿੰਦਾ 8 ਇੰਚ ਦੀਆਂ, 8 ਇੰਚ ਦੇ ਵਿੱਚ ਚੱਲਦਾ ਇਹ। ਗੋਡੀ ਕਰਨ ਵਾਸਤੇ ਏਦੂੰ ਵਧੀਆ ਜੁਗਾੜਮੈਂਟ ਹੋਰ ਕੁਝ ਨਹੀਂ ਹੋ ਸਕਦਾ। ਬਹੁਤ ਹੀ ਛੋਟੀ ਜਿਹੀ ਕੀਮਤ ਦੇ ਵਿੱਚ ਇਹ ਜਿਹੜਾ ਟਰੈਕਟਰ ਆ, ਮਿੰਨੀ ਟਰੈਕਟਰ ਆ ਜਾਂਦਾ, ਨਾ ਹੀ ਇਹਦਾ ਤੇਲ ਖਰਚਾ। 1 ਘੰਟੇ ਦੇ ਵਿੱਚ ਬਾਈ ਕਹਿੰਦਾ 650 ਗ੍ਰਾਮ ਤੇਲ ਇਹ ਪੀਂਦਾ ਤੇ 45 ਮਿੰਟਾਂ ਦੇ ਵਿੱਚ 1 ਵਿੱਘਾ ਥਾਂ ਨਿਬੇੜ ਦਿੰਦਾ।
ਆਹ ਦੇਖੋ, ਜਿਵੇਂ ਹੁਣ ਮੇਰੇ ਕਿਸਾਨ ਭਾਈਆਂ ਦਾ ਕੋਈ ਵੀ ਚੀਜ਼ ਆ, ਜਿਵੇਂ ਹੁਣ ਆਪਾਂ ਮੱਕੀ ਲਾਈ ਹੋਈ ਆ, ਟਮਾਟਰ ਲਾਏ ਨੇ, ਬੈਂਗਣਾ, ਹਲਦੀ, ਮਿਰਚਾਂ, ਜੋ ਵੀ ਚੀਜ਼ਾਂ ਨੇ, ਬੈੱਡਦਾਰ ਨਾਲੀਦਾਰ ਨੇ। ਇਸ ਤੋਂ ਪਹਿਲਾਂ ਆਪਾਂ ਰੂਟਾਵੀਟਰ ਫੇਰਤਾ, ਇੱਕ ਵਾਰੀ ਪੋਲਾ ਹੋ ਗਿਆ, ਮਤਲਬ ਕੱਖ ਕੁੱਖ ਨਿਕਲ ਗਏ। ਉਸ ਤੋਂ ਮਗਰੋਂ ਆ ਦੇਖੋ ਆਪਾਂ ਪਲਾਓ ਪਾਤਾ ਇਹਦੇ ਪਿੱਛੇ, ਜਿਸ ਹਿਸਾਬ ਨਾਲ ਆਪਣੀ ਨਾਲੀ ਆ ਉਸ ਹਿਸਾਬ ਨਾਲ ਆਪਣਾ ਚੌੜਾ ਭੀੜਾ ਬੰਨ ਲਿਆ ਦੇਖੋ, ਠੀਕ ਹੈ ਜੀ।
ਲਓ ਜੀ, ਠੀਕ ਹੈ,
ਉਦੋਂ ਮਗਰੋਂ ਹੁਣ ਆਪਾਂ ਅੱਗੇ ਰੂਟਾਵੀਟਰ ਪਾਇਆ ਹੋਇਆ, ਪਿੱਛੇ ਆਪਣੇ ਪਲਾਓ ਪਾਇਆ, ਦੋਨੇ ਕੰਮ ਇੱਕ ਵਾਰ ਚ ਕਰੇਗਾ। 7.5 HP ਦਾ ਪੈਟਰੋਲ ਦੇ ਇੰਨੀ ਤਾਕਤਵਰ ਇੰਜਨ ਲਾਇਆ ਹੋਇਆ ਤੁਹਾਡਾ।
ਦੋਨੇ ਚੀਜ਼ਾਂ ਇਕੱਠੀਆਂ ਹੀ।
ਆਹ ਤੁਹਾਡੇ ਸਾਹਮਣੇ ਪ੍ਰੈਕਟੀਕਲ ਆ ਜੀ।
ਲੈ ਵੀ ਹੁਣ ਆਪਾਂ ਪਲਾਊ ਮਾਰ ਕੇ ਦਿਖਾਉਣੇ ਆ ਤੇ ਮਿੱਟੀ ਦੇਖੋ ਤੁਸੀਂ ਲਾਉਂਦਾ ਵੱਟਾਂ ਦੇ ਉੱਤੇ, ਸਫਾਈ ਵੇਖੋ ਇੱਧਰ, ਆਹ ਦੇਖੋ ਪੂਰੀ ਵਧੀਆ ਮਿੱਟੀ ਲਾਉਂਦਾ। ਬਾਈ ਨੇ ਗੈਪ ਵੀ ਦਿਖਾਇਆ ਕਿੰਨਾ ਗੈਪ ਹੈ, ਕਿੰਨੀ ਉੱਚੀ ਮਿੱਟੀ ਲਾ ਦਿੰਦਾ ਇਹ।
ਆ ਦਿਖਾਓ ਮੇਰੇ ਕਿਸਾਨ ਭਾਈਆਂ ਨੂੰ ਕਿ ਪੂਰੇ ਕੱਖ ਕੱਢ ਕੇ ਇਹਦੇ ਵਿੱਚ ਜਿੰਨਾ ਵੀ ਖਰਪਤਵਾਰ ਸੀਗੀ, ਖੱਬਲ ਸੀਗਾ, ਗਾਜਰ ਬੂਟੀ, ਭੰਗ ਭੁੰਗ ਸਭ ਵੱਢ ਗਏ ਨੇ। ਔਰ ਦੂਜੀ ਵਾਰ ਮਿੱਟੀ ਜਿਹੜਾ ਪਲਾਓ ਆ ਸਾਡਾ ਸਪੈਸ਼ਲ ਡਿਜ਼ਾਈਨ ਕੀਤਾ, ਫਾਈਬਰ ਪਲਾਓ ਆ। ਇਹ ਜਿਹੜੀ ਕੀਮਤ ਆ 6000 ਰੁਪਈਆ ਅਲੱਗ ਤੋਂ ਆ, ਪਰ ਤੁਹਾਡੀ ਵੀਡੀਓ ਜਿਹੜਾ ਵੀ ਆਪਾਂ ਨੂੰ ਸਕਰੀਨਸ਼ਾਟ ਭੇਜੂਗਾ, ਉਹ ਮਸ਼ੀਨ ਦੇ ਨਾਲ ਰੂਟਾਵੀਟਰ, ਰਬੜ ਦੇ ਟਾਇਰ ਤਾਂ ਜਾਣਗੇ ਜਾਣਗੇ, ਔਰ ਪਲਾਓ ਵੀ ਫ੍ਰੀ ਜਾਊਗਾ।
ਪਲਾਓ ਵੀ ਫ੍ਰੀ ਆ ਜਾਊਗਾ
ਜਿਹੜਾ ਤੁਹਾਡੀ ਵੀਡੀਓ ਦਾ ਸਕਰੀਨਸ਼ਾਟ ਭੇਜੂਗਾ।
ਲਓ ਜੀ, ਬਾਈ ਕਹਿੰਦਾ ਜਿਹੜਾ ਸ਼ੇਅਰ ਕਰਕੇ ਸਕਰੀਨਸ਼ਾਟ ਭੇਜੂਗਾ, ਉਹਨੂੰ ਪਲਾਓ ਫ੍ਰੀ ਮਿਲੂਗਾ 6000 ਦਾ।
ਔਰ ਸਫਾਈ ਦੇਖੋ, ਇੰਨੀ ਤਾਂ ਆਪਣੇ ਖੁਰਪੇ ਦੇ ਨਾਲ ਜਿਹੜੀ ਆਪਾਂ ਕਹੀ ਦੇ ਨਾਲ ਹੱਥ ਨਾਲ ਵੀ ਲਗਾਉਣੇ ਆ, ਇੰਨੀ ਸਫਾਈ ਤਾਂ ਉਹਦੀ ਨਹੀਂ ਆਉਂਦੀ ਹੈਗੀ।
ਇੱਧਰ ਆਹ ਵੇਖ ਲਓ, ਆਹ ਹਾਲ ਸੀਗਾ ਪਹਿਲਾਂ ਤੇ ਹੁਣ ਖਾਲੀਆਂ ਵੇਖੋ ਜਮਾਂ ਕਲੀਨ ਹੋ ਚੁੱਕੀਆਂ।
ਆਹ ਹਾਲ ਦੇਖੋ, ਆਹ ਦੇਖੋ, ਇੱਧਰ ਵੀ ਦਿਖਾਓ।
ਕਸੀਆ ਚੱਕਣ ਦੀ ਲੋੜ ਨਹੀਂ ਆਪਾਂ ਨੂੰ। ਇੱਧਰ ਦੇਖ ਲਓ, ਨਾਲੇ ਮਿੰਟ ਮਾਰਿਆ ਬਾਈ ਨੇ, ਦੋ ਖਾਲੀਆਂ ਦਾ ਘਾਹ ਪੱਟ ਕੇ ਪਰਾਂ ਮਾਰਿਆ। ਇਹ ਤਾਂ ਤੇਰੀ ਬਹੁਤ ਹੀ ਸਿਰਾ ਹਨਾ, ਤੂੰ ਆਪਾਂ ਨੂੰ ਡੈਮੋ ਕਰਕੇ ਦਿਖਾ ਲਾ, ਰੋਟਾਵੇਟਰ ਮਾਰਤਾ, ਪਲਾਊ ਮਾਰਤੇ, ਮਿੱਟੀ ਲਾਤੀ ਹਨਾ, ਕੱਖ ਵੀ ਕੱਟ ਤੇ। ਇਹਦੀ ਕੀਮਤ ਕਿੰਨੀ ਆ?
ਇਹਦੀ ਕੀਮਤ ਹੈਗੀ ਆ ਜੀ 36,000 ਰੁਪਈਆ।
36,000 ਓਨਲੀ।
36,000 ਦੇ ਵਿੱਚ ਆਪਾਂ ਪਹੁੰਚ ਕਰ ਦਾਂਗੇ ਪੂਰੇ ਹਿੰਦੁਸਤਾਨ ਦੇ ਵਿੱਚ।
ਡਿਲੀਵਰੀ ਚਾਰਜ ਅਲੱਗ ਤੋਂ ਰਹੂਗਾ?
ਫ੍ਰੀ।
ਲਓ ਜੀ, ਬਾਈ ਕਹਿੰਦਾ ਸਿਰਫ 36,000 ਰੁਪਿਆ ਕੀਮਤ ਹੈ ਇਹਦੀ, ਡਿਲੀਵਰੀ ਚਾਰਜ ਵੀ ਨਹੀਂ ਲੱਗਣਾ, ਆਲ ਇੰਡੀਆ ਫ੍ਰੀ ਆ।
ਹਾਂ, ਆਲ ਓਵਰ ਇੰਡੀਆ ਫ੍ਰੀ ਆ।
ਠੀਕ ਹੈ।
ਇਹਦੇ ਨਾਲ ਸਮਾਨ ਕੀ ਆਊਗਾ ਸੰਦ? ਇੱਕ ਤਾਂ ਜਿਹੜੇ ਰਬੜ ਦੇ ਟਾਇਰ ਨੇ, ਰਬੜ ਦੇ ਟਾਇਰ ਕਿੱਥੇ ਕੰਮ ਆਉਂਦੇ ਨੇ? ਜਿਵੇਂ ਖੇਤ ਤੋਂ ਘਰ ਜਾਣਾ, ਘਰ ਤੋਂ ਖੇਤ ਜਾਣਾ, ਰੋੜਨਾ ਸੌਖਾ ਹੋ ਜਾਂਦਾ।
ਇਹਨੂੰ ਰੋੜਨਾ ਸੌਖਾ ਹੈ ਨਾ।
ਭਾਰੀ ਮਸ਼ੀਨ ਆ। ਜਾਂ ਤੁਹਾਡਾ ਖੇਤ ਦੂਰ ਆ, ਕਿਲੋ 2 ਕਿਲੋਮੀਟਰ ਤੋਂ ਪਿੱਛੇ ਪਤਾ ਕੀ ਆ, ਦੇਖੋ ਹੁੱਕ ਲੱਗੀ ਹੋਈ ਆ, ਅਗਲਾ ਆਪਣਾ ਸੀਟ ਜੁਗਾੜ ਜਿਹਾ ਬਣਾ ਲੈਂਦਾ ਇੱਕ ਜੁਗਾੜੂ।
ਸੀਟ ਵੀ ਲਾ ਸਕਦੇ ਆਪਾਂ ਇਹਦੇ
ਸੀਟ ਲਾ ਕੇ ਖੇਤ ਤੱਕ ਲਿਜਾ ਸਕਦਾ।
ਠੀਕ ਹੈ।
ਉਦੋਂ ਮਗਰੋਂ 24 ਬਲੇਟਾਂ ਦੀ ਰੋਟਰੀ ਜੋ ਛੋਟੀ ਵੱਡੀ ਹੁੰਦੀ ਹੈ, ਇਹ ਨਾਲ ਆਉਣੀ ਆ।
ਇਹ ਰੋਟਾਵੇਟਰ ਜਿਹਾ ਵੀ ਨਾਲ ਆ ਜਾਊਗਾ।
ਨਾਲ ਆਉਣਾ। ਉਸ ਤੋਂ ਮਗਰੋਂ ਜਿਹੜਾ ਪਲਾਓ ਆ, ਇਹਦੀ ਕੀਮਤ 6000 ਅਲੱਗ ਤੋਂ ਸੀਗੀ। ਤੁਹਾਡੀ ਵੀਡੀਓ ਜਿਹੜਾ ਸਕਰੀਨਸ਼ਾਟ ਭੇਜੂਗਾ, ਉਹਨੂੰ ਆਪਾਂ ਇਹ ਪਲਾਓ ਵੀ ਨਾਲ ਫ੍ਰੀ ਦੇਵਾਂਗੇ। ਤੇ ਉਸ ਤੋਂ ਮਗਰੋਂ ਅਗਲਾ ਕਹਿੰਦਾ ਵੀ ਇਹਦੀ ਗਾਰੰਟੀ ਵਾਰੰਟੀ ਕੀ ਹੈ?
ਗਾਰੰਟੀ ਵਾਰੰਟੀ ਕੀ ਹੈ?
ਪਹਿਲੀ ਤਾਂ ਗੱਲ ਇਹ ਆ, ਜਿਹੜੀ ਸਾਡੀ ਕੰਪਨੀ ਦਾ, ਰਾਜੇ ਭਾਈ ਦਾ ਕੋਈ ਵੀ ਪ੍ਰੋਡਕਟ ਆ, ਅਸੀਂ ਵਾਰੰਟੀ ਦਿੰਦੇ ਹੀ ਨਹੀਂ, ਗਾਰੰਟੀ ਦਿੰਦੇ ਆ।
ਗਾਰੰਟੀ ਦਿੰਦੇ ਹੋ?
ਗਾਰੰਟੀ ਦਾ ਮਤਲਬ ਕੀ ਹੈ? ਚੇਂਜ ਕਰ ਦਾਂਗੇ। ਤੁਹਾਡਾ ਇੰਜਨ ਖਰਾਬ ਹੋ ਜੇ, ਤੁਹਾਡਾ ਗੇਅਰ ਬਾਕਸ ਖਰਾਬ ਹੋ ਜੇ, ਤੁਹਾਡਾ ਪਲਾਓ ਟੁੱਟ ਜਾਵੇ,
ਭਾਵੇਂ ਜਿਹੜੇ ਨਾਲ ਸਮਾਨ ਦਵੋਗੇ ਉਹਦੇ ਵਿੱਚ
ਕੋਈ ਵੀ ਬਲੇਡ ਤੱਕ ਵੀ ਟੁੱਟ ਜੇ, ਬਲੇਡ ਤੱਕ ਵੀ ਟੁੱਟ ਜੇ ਭਾਈ ਜੀ, ਆਪਾਂ ਫ੍ਰੀ ਆਫ ਕਾਸਟ ਕਿਸਾਨ ਭਾਈ ਦੇ ਘਰ ਪਹੁੰਚ ਕਰ ਦਾਂਗੇ।
ਨਵਾਂ
ਉਹਦੇ ਲਈ ਕੀ ਕਰਨਾ ਪਊਗਾ? ਮੰਨ ਕੇ ਚੱਲੋ ਤੁਹਾਡਾ ਕੋਈ ਪੁਰਜ਼ਾ ਟੁੱਟ ਗਿਆ, ਤੁਸੀਂ ਫੋਨ ਕਰਨ ਦੀ ਵੀ ਲੋੜ ਨਹੀਂ, WhatsApp ਤੇ ਇੱਕ ਫੋਟੋ ਪਾ ਦਿਓ ਵੀ ਆਹ ਚੀਜ਼ ਟੁੱਟ ਗਈ। ਉਸ ਤੋਂ ਮਗਰੋਂ ਤੁਹਾਡਾ ਸਮਾਨ ਗਾਰੰਟੀ ਦੇ ਵਿੱਚ ਆ ਤਾਂ ਬਿੱਲ ਦੀ ਫੋਟੋ ਪਾ ਦਿਓ, 2 ਦਿਨਾਂ ਦੇ ਵਿੱਚ ਸਮਾਨ ਤੁਹਾਡੇ ਘਰੇ ਪਹੁੰਚ ਜਾਊਗਾ ਕੰਪਨੀ ਤੋਂ ਚੱਲ ਕੇ।
ਤੇ ਬਾਈ ਇਹ ਮੰਗਵਾਉਣਾ ਕਿਵੇਂ ਆ ਫਿਰ, ਜੇ ਕਿਸੇ ਨੇ ਮੰਗਵਾਉਣਾ ਹੋਵੇ ਆਨਲਾਈਨ, ਜਿਵੇਂ ਤੁਸੀਂ ਆਖਿਆ ਵੀ ਆਲ ਇੰਡੀਆ ਫ੍ਰੀ ਡਿਲੀਵਰੀ ਆ?
ਗੱਲ ਏਦਾਂ ਭਰਾ ਆਪਣੀ ਜਿਹੜੀ ਫੈਕਟਰੀ ਆ, ਆਹ ਦੇਖੋ, ਪਹਿਲਾਂ ਤਾਂ ਨੀਚੇ ਨੰਬਰ ਦੇ ਰੱਖਿਆ ਹੋਇਆ।
ਕਿਵੇਂ ਕਰੇ ਆਪਣੇ ਨਾਲ?
ਆਪਣੇ ਨਾਲ ਪੂਰੀ ਜਾਣਕਾਰੀ ਲੈਣਾ ਚਾਹੁੰਦਾ ਕੋਈ ਵੀ ਕਿਸਾਨ ਭਾਈ, ਇਹਨੂੰ ਖਰੀਦਣਾ ਚਾਹੁੰਦਾ ਤਾਂ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦਾ।
ਠੀਕ ਹੈ ਜੀ।
ਜਿਹੜੇ ਕਿਸਾਨ ਭਾਈ ਆਪਣੇ ਦੂਰ ਬੈਠੇ ਨੇ, ਕੰਪਨੀ ਨਹੀਂ ਚੱਲ ਕੇ ਆ ਸਕਦੇ, ਤਾਂ ਉਹ WhatsApp ਤੇ ਸਾਡੇ ਨਾਲ ਮਤਲਬ ਕਿ ਕੰਟੈਕਟ ਕਰ ਲਵੇ।
ਕਰ ਸਕਦੇ।
ਉਸ ਤੋਂ ਮਗਰ ਅਸੀਂ ਉਹਨੂੰ ਕੰਪਨੀ ਦਾ ਸਕੈਨਰ ਭੇਜ ਦਾਂਗੇ। ਉਹਨੇ ਬੁਕਿੰਗ ਦੇ ਲਈ 2000 ਰੁਪਇਆ ਪਾਉਣਾ, ਬਾਕੀ ਜਦੋਂ ਮਸ਼ੀਨ ਉਹਦੇ ਘਰ ਪਹੁੰਚ ਜਾਏਗੀ ਉਦੋਂ ਦੇਣੇ ਆ।
ਓਕੇ ਜੀ।
ਠੀਕ ਹੈ ਜੀ। ਜਿਹੜਾ ਕਿਸਾਨ ਭਾਈ ਕੰਪਨੀ ਦੇ ਵਿੱਚ ਚੱਲ ਕੇ ਆਉਣਾ ਚਾਹੁੰਦਾ, ਕੰਪਨੀ ਦੇ ਵਿੱਚ ਆ ਜੇ, ਰਹਿਣ ਦਾ ਖਾਣ ਦਾ ਪੂਰਾ ਪ੍ਰਬੰਧ ਕੀਤਾ ਗਿਆ। ਤੇ ਉਸ ਤੋਂ ਮਗਰੋਂ ਲਾਈਵ ਡੈਮੋ ਵੀ ਕਰਾਂਗੇ। ਜਿਹੜੀ ਆਪਣੀ ਕੰਪਨੀ ਆ ਮਲੇਰਕੋਟਲਾ ਲੁਧਿਆਣਾ ਰੋਡ ਤੇ ਉੱਤੇ ਆ।
ਠੀਕ ਹੈ ਜੀ। ਤੇ ਲਓ ਜੀ, ਇਹ ਆਪਾਂ ਤੁਹਾਨੂੰ ਮਿੰਨੀ ਟਰੈਕਟਰ ਦਿਖਾਇਆ ਸੀ ਬਾਈ, 36,000 ਕੀਮਤ ਦੱਸੀ ਹੈ ਜੀ।
36,000 ਰੁਪਏ ਕੀਮਤ।
36,000 ਰੁਪਿਆ ਬਾਈ ਕਹਿੰਦਾ ਕੀਮਤ ਹੈ ਤੇ 7.5 ਹਾਰਸ ਪਾਵਰ ਦੇ ਇਹਦੇ ਵਿੱਚ ਪੈਟਰੋਲ ਵਾਲਾ ਇੰਜਨ ਲੱਗਿਆ ਹੋਇਆ ਹੈ। ਘੰਟੇ ਦਾ ਸਿਰਫ 650 ਗ੍ਰਾਮ ਇਹਨੇ ਤੇਲ ਪੀਣਾ। 45 ਮਿੰਟਾਂ ਦੇ ਵਿੱਚ ਇੱਕ ਵਿੱਘਾ ਕੰਮ ਨਿਬੇੜ ਦਿੰਦਾ। 50 ਜਿਹੜੇ ਸੰਦ ਆ ਇਹਦੇ ਨਾਲ ਚੱਲ ਜਾਂਦੇ ਆ, ਰੋਟਾਵੇਟਰ ਖਾਸ ਕਰਕੇ, ਖਾਸ ਕਰਕੇ ਆ ਪਲਾਊ।
ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਜਿਹੜਾ ਇਹਦਾ ਇੰਜਣ ਵੀ ਆ, ਸਾਰਾ ਵਾਟਰਪ੍ਰੂਫ ਆ। ਕਿਸਾਨ ਮੈਂ ਕਿਹਾ ਜੀ ਕੱਦੂ ਦੇ ਵਿੱਚ ਚਲਾ ਲਵੇ ਇਹਨੂੰ, ਪੂਰਾ ਆਪਣੇ ਭਿਗੋ ਦੇਵੇ, ਕੋਈ ਦਿੱਕਤ ਨਹੀਂ ਆਊ।
ਵਾਟਰ ਭਾਵੇਂ ਮੀਂਹ 'ਚ ਲੱਗਿਆ ਰਵੇ। ਲਓ ਜੀ।
ਸਾਰਾ ਇੰਜਣ ਸੀਲਡ ਆ, ਵਾਟਰਪ੍ਰੂਫ ਇੰਜਣ ਆ।
ਤੇ ਇੱਕ ਗੱਲ ਹੋਰ ਵੀ ਹੈ ਵੀ ਆਲ ਇੰਡੀਆ ਦੇ ਵਿੱਚ ਡਿਲੀਵਰੀ ਫ੍ਰੀ ਆ ਤੇ ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ ਪਲਾਊ ਇਹ ਨਾਲ ਫ੍ਰੀ ਦਿੱਤਾ ਜਾਊਗਾ। ਇਹਦੇ ਨਾਲ ਆਪਾਂ ਕਰਦੇ ਹਾਂ ਆਪਣੀ ਵੀਡੀਓ ਦੀ ਸਮਾਪਤੀ। ਆਪਣੀ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ ਸਾਰਿਆਂ ਦਾ।